ਹੈਲੋ ਫਰੈਂਡਸ, ਕਿਵੇਂ ਹੋ ਸਾਰੇ? ਠੀਕ ਠਾਕ ਹੋਵੋਗੇ? ਆਪਣੇ ਚੈਨਲ ਤੇ ਤੁਹਾਡਾ ਸਵਾਗਤ ਆ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਦੱਸਣ ਜਾ ਰਹੇ ਹਾਂ ਫਰਸ਼ੀ ਸਲਵਾਰ ਦੀ ਸਟਿਚਿੰਗ, ਠੀਕ ਆ। ਇੱਕ ਭੈਣ ਨੇ ਕਮੈਂਟ ਕੀਤਾ ਸੀ ਕਿ ਭੈਣੇ ਸਟਿਚਿੰਗ ਵੀ ਦੱਸ। ਆਪਾਂ ਤੁਹਾਨੂੰ ਸਟਿਚਿੰਗ ਜ਼ਰੂਰ ਦੱਸਾਂਗੇ ਭੈਣੇ, ਜ਼ਰੂਰ। ਤੁਸੀਂ ਆਪਾਂ ਜਿਵੇਂ ਸਟਿਚ ਕੀਤੀ ਆ, ਤੁਸੀਂ ਉਸ ਸਟਿਚਿੰਗ ਨੂੰ ਦੇਖ ਕੇ ਜਿਹੜੀ ਕਿ ਸਲਵਾਰ ਆ ਸਟਿਚ ਕਰ ਸਕਦੇ ਹੋ, ਠੀਕ ਆ। ਤੇ ਉਮੀਦ ਕਰਦੀ ਤੁਹਾਨੂੰ ਕਟਿੰਗ ਦੀ ਵੀਡੀਓ ਵਧੀਆ ਲੱਗੀ ਹੋਣੀ ਆ। ਬਹੁਤ ਸੋਹਣੀ ਫਰਸ਼ੀ ਸਲਵਾਰ ਬਣੀ ਆ। ਐਵੇਂ ਕੱਟ ਕੇ ਤੁਸੀਂ ਵੀ ਕੱਟ ਕੇ ਆਪਦੀ ਤਿਆਰ ਕਰ ਸਕਦੇ ਹੋ, ਜਿਸ ਤਰੀਕੇ ਨਾਲ ਆਪਾਂ ਕਟਿੰਗ ਕੀਤੀ। ਆਪਣੀ ਕਟਿੰਗ ਦੀ ਵੀਡੀਓ ਜਿਹੜੀ ਕਿ ਆਪਣੇ ਚੈਨਲ ਤੇ ਅਪਲੋਡ ਕੀਤੀ ਹੋਈ ਆ, ਤੇ ਆਪਾਂ ਤੁਹਾਨੂੰ ਅੱਜ ਦੱਸਾਂਗੇ ਸਟਿਚਿੰਗ, ਠੀਕ ਆ। ਤੇ ਲਓ ਜੀ, ਹੁਣ ਆਪਾਂ ਚੱਲਦੇ ਆ ਮਸ਼ੀਨ ਤੇ ਤੇ ਸਟਿਚਿੰਗ ਆ ਜਿਹੜੀ ਕਿ ਕਰਦੇ ਆ। ਲਓ ਜੀ, ਆਪਾਂ ਕਰਨ ਲੱਗੇ ਸੀ ਫਰਸ਼ੀ ਸਲਵਾਰ ਦੀ ਸਟਿਚਿੰਗ ਆ। ਜਿਹੜੀ ਸਟਿਚਿੰਗ ਆ ਤੁਹਾਨੂੰ ਪਤਾ ਹੀ ਆ, ਨਾਰਮਲ ਸਲਵਾਰ ਵਾਂਗੂ ਹੀ ਹੁੰਦੀ ਆ, ਕੋਈ ਜ਼ਿਆਦਾ ਖਾਸ ਨਹੀਂ ਹੈਗੀ ਇਹਦੀ, ਥੋੜ੍ਹਾ ਜਿਹਾ ਡਿਫਰੈਂਸ ਹੈਗਾ ਦੋ ਕੁ ਤਿੰਨ ਚੀਜ਼ਾਂ ਦਾ। ਲਓ ਜੀ, ਸਭ ਤੋਂ ਪਹਿਲਾਂ ਤਾਂ ਇਹ ਆਸਣ ਪਾਇਆ ਆਪਾਂ, ਕਿਉਂਕਿ ਇਹ ਜਿਹੜੀ ਫਰਸੀ ਉਹ ਉੱਪਰੋਂ ਜ਼ਿਆਦਾ ਖੁੱਲ੍ਹੀ ਹੁੰਦੀ ਤੇ ਆਪਣੇ ਕੱਪੜੇ ਦਾ ਸੀ ਵਾਰ ਜਿਹੜਾ ਵੀਹ ਤੋਂ ਘੱਟ ਹੀ ਸੀਗਾ, ਤੇ ਇਹ ਜਿਹੜਾ ਵਾਰ ਆ ਮਤਲਬ ਕਿ ਪੱਚੀ ਤੋਂ ਤਾਂ ਜ਼ਿਆਦਾ ਹੀ ਹੋਣਾ ਚਾਹੀਦਾ, ਪੱਚੀ ਤੋਂ ਘੱਟ ਤਾਂ ਬਿਲਕੁਲ ਵੀ ਨਾ ਬਣਾਇਓ ਤੁਸੀਂ ਫਰਸੀ। ਪੱਚੀ ਤੋਂ ਜ਼ਿਆਦਾ ਤੁਸੀਂ ਤੀਹ ਤੱਕ ਵੀ ਰੱਖ ਸਕਦੇ ਹੋ, ਠੀਕ ਆ। ਵਧੀਆ ਫਰਸੀ ਬਹੁਤ ਸੋਹਣੀ ਖੁੱਲ੍ਹੀ ਬਣਦੀ ਆ। ਆਹ ਆਪਾਂ ਆਸਣ ਕੱਟੇ ਸੀ, ਤੁਸੀਂ ਕਟਿੰਗ 'ਚ ਦੇਖ ਸਕਦੇ ਹੋ। ਸਭ ਤੋਂ ਪਹਿਲਾਂ ਆਪਾਂ ਇਹ ਅਟੈਚ ਕਰਨੇ ਆ, ਠੀਕ ਆ। ਜਿਹੜੇ ਆਪਣੇ ਆਹ ਦੇਖੋ, ਜਿਹੜੀ ਸਾਈਡ ਆਪਣੀ ਕਾਟ ਪਾਈ ਹੋਈ ਹੈ ਨਾ ਆਸਣ ਵਾਲੀ, ਆਹ ਦੇਖੋ ਆਪਣੇ ਆਸਣ ਆ, ਤੇ ਇਹ ਆਪਾਂ ਕਟਿੰਗ ਕਰਨੇ ਕਟਿੰਗ ਕੀਤੇ ਹੋਏ ਸੀ ਤੇ ਆਪਾਂ ਨਾਲ ਆ ਜਿਹੜੇ ਅਟੈਚ ਕਰਨੇ ਆ। ਸਭ ਤੋਂ ਪਹਿਲਾਂ ਤਾਂ ਇਹ ਚੀਜ਼ ਨੂੰ ਅਟੈਚ ਕਰਨਾ ਆਸਣਾਂ ਨੂੰ, ਠੀਕ ਆ। ਫਿਰ ਆਪਾਂ ਦੋਨੇ ਸੈਂਟਰ ਵਾਲੇ ਆਸਣ ਮਤਲਬ ਜੋੜ ਜੋੜਨੇ ਆ, ਤੇ ਇੱਕ ਜੇ ਤਾਂ ਤੁਸੀਂ ਇੰਟਰਲੋਕ ਕਰਵਾਉਣੀ ਆ ਸਲਵਾਰ ਤਾਂ ਤੁਸੀਂ ਇੱਕ ਇੱਕ ਸਿਲਾਈ ਲਾ ਲਓ। ਜੇ ਤੁਸੀਂ ਇੰਟਰਲੋਕ ਨਹੀਂ ਕਰਵਾਉਣੀ ਚਾਹੁੰਦੇ, ਮਤਲਬ ਠੀਕ ਆ, ਜਿਹੜੀਆਂ ਭੈਣਾਂ ਨੇ ਘਰੇ ਸਟਿਚ ਕਰਨੀ ਆ, ਇੰਟਰਲੋਕ ਨਹੀਂ ਕਰਵਾਉਣੀ, ਆਪਾਂ ਇਹ ਸਲਵਾਰ ਇੰਟਰਲੋਕ ਕਰਾਉਣੀ ਹੈ, ਇਸ ਕਰਕੇ ਆਪਾਂ ਇੱਕ ਇੱਕ ਸਿਲਾਈ ਮਾਰਾਂਗੇ ਤੇ ਤਾਂ ਤੁਸੀਂ ਉੱਤੇ ਬੈਠਵੀਂ ਸਿਲਾਈ ਡਬਲ ਵੀ ਮਾਰ ਸਕਦੇ ਹੋ, ਠੀਕ ਆ। ਲਓ ਜੀ, ਸਭ ਤੋਂ ਪਹਿਲਾਂ ਆਪਾਂ ਜਿਹੜੇ ਆ ਆਸਣਾਂ ਦੀ ਕਟਿੰਗ ਕੀਤੀ ਹੋਈ ਸੀਗੀ, ਜਿਹੜਾ ਆਪਾਂ ਵਿੱਚ ਪਾਇਆ ਹੋਇਆ ਸੀਗਾ ਆਸਣ ਪਾਉਣਾ ਸੀ, ਉਹ ਆਪਾਂ ਇਹਦੇ ਨਾਲ ਅਟੈਚ ਕਰਨ ਲੱਗੇ ਆ। ਸਭ ਤੋਂ ਪਹਿਲਾਂ ਉਹ ਵਾਲੀ ਚੀਜ਼ ਅਟੈਚ ਕਰਨੀ ਆ, ਠੀਕ ਹੈ। ਇਹ 'ਚ ਹੋਰ ਕੋਈ ਸਿਲਾਈ ਨਹੀਂ ਹੁੰਦੀ, ਸਿਰਫ ਇਹਦੇ ਆਸਣ ਹੀ ਜੋੜੇ ਜਾਂਦੇ ਆ, ਠੀਕ ਆ। ਬਾਅਦ 'ਚੋਂ ਬੈਲਟ ਤੇ ਵਲ ਪੈ ਕੇ ਤੇ ਜਿਹੜੀ ਕਿ ਮੂਹਰੀ ਬਣਦੀ ਆ। ਲਓ ਜੀ, ਆਹ ਦੇਖੋ ਆਪਾਂ ਐਵੇਂ ਬਣਾ ਲਏ ਆ, ਐਵੇਂ ਜੋੜ ਲੈਣਾ। ਹੁਣ ਇੱਕ ਹੋਰ ਸੀ ਆਪਣਾ, ਆਹ ਦੇਖੋ ਦੋ ਦੋ ਦੋਨਾਂ ਸਾਈਡਾਂ ਤੋਂ ਦਸ ਦਸ ਇੰਚ ਦਾ ਕੱਪੜਾ ਆਪਾਂ ਜਿਹੜਾ ਕਿ ਅਟੈਚ ਕੀਤਾ। ਤੇ ਨਾਲ ਦੀ ਨਾਲ ਧਾਗੇ ਵਗੈਰਾ ਸਟਿਚਿੰਗ ਕਰਦੇ ਜ਼ਰੂਰ ਧਿਆਨ ਰੱਖਿਆ ਕਰੋ, ਨਾਲ ਦੀ ਨਾਲ ਧਾਗੇ ਵਗੈਰਾ ਜ਼ਰੂਰ ਕੱਟ ਦਿਆ ਕਰੋ ਪਲੀਜ਼, ਕਿਉਂਕਿ ਜੇਕਰ ਆਪਾਂ ਫਿਨਿਸ਼ਿੰਗ ਨਾਲ ਸਟਿਚਿੰਗ ਕਰਾਂਗੇ ਫੇਰ ਹੀ ਸੋਹਣੀ ਲੱਗਦੀ ਆ। ਇਹ ਨਹੀਂ ਹੈਗਾ ਵੀ ਤੁਸੀਂ ਜਿਵੇਂ ਜੀ ਕਰਿਆ ਜਿੱਥੇ ਧਾਗੇ ਆ ਵੱਡੇ ਵੱਡੇ ਉਵੇਂ ਲਮਕੀ ਜਾਂਦੇ, ਨਹੀਂ, ਇਹ ਚੀਜ਼ ਨੂੰ ਨਹੀਂ ਹੈਗਾ। ਸਭ ਤੋਂ ਪਹਿਲਾਂ ਸਾਰੇ ਆਸਣ ਆ ਜਿਹੜੇ ਅਟੈਚ ਕਰ ਲਈਏ ਆਪਾਂ, ਠੀਕ ਆ।
ਫਿਰ ਵੀ ਵੀਡੀਓ ਦੇਖ ਕੇ ਕਿਸੇ ਨੂੰ ਕੁਛ ਵੀ ਨਾ ਸਮਝ ਆਵੇ ਤਾਂ ਤੁਸੀਂ ਕਮੈਂਟਾਂ 'ਚ ਜ਼ਰੂਰ ਪੁੱਛਿਓ, ਠੀਕ ਆ। ਆਪਾਂ ਤੁਹਾਨੂੰ ਸਪੈਸ਼ਲ ਇਕੱਲੀ ਇਕੱਲੀ ਚੀਜ਼ ਦੱਸ ਦਾਂਗੇ। ਅਤੇ ਵੈਸੇ ਤਾਂ ਕੋਈ ਐਡੀ ਗੱਲ ਨਹੀਂ, ਜਿਹੜੀਆਂ ਭੈਣਾਂ ਸਟਿਚਿੰਗ ਕਰਦੀਆਂ ਉਹਨਾਂ ਨੂੰ ਤਕਰੀਬਨ ਹੀ ਸਮਝ ਆ ਗਈ ਹੋਣੀ ਆ, ਨਵਿਆਂ ਨੂੰ ਥੋੜ੍ਹਾ ਜਿਹਾ ਔਖਾ ਲੱਗੂਗਾ। ਉਹ ਫਿਰ ਵੀ ਜੇ ਕੁਛ ਨਾ ਸਮਝ ਆਵੇ ਤਾਂ ਆਪਾਂ ਬੈਠੇ ਹਾਂ, ਤੁਸੀਂ ਆਪਾਂ ਨੂੰ ਕਮੈਂਟ ਕਰਕੇ ਪੁੱਛ ਸਕਦੇ ਹੋ, ਠੀਕ ਆ। ਅਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜਿਹੜਾ ਆਪਣੇ ਚੈਨਲ ਨੂੰ ਸਪੋਰਟ ਕਰ ਰਹੇ ਹੋ, ਆਪਣੀਆਂ ਵੀਡੀਓ ਨੂੰ ਦੇਖਦੇ ਹੋ, ਠੀਕ ਆ। ਅਤੇ ਆਪਣੇ ਚੈਨਲ ਨੂੰ ਇੱਦਾਂ ਹੀ ਸਪੋਰਟ ਕਰਦੇ ਰਹੋ ਪਲੀਜ਼, ਅਤੇ ਸੋਹਣਾ ਜਿਹਾ ਕਮੈਂਟ ਵੀਡੀਓ ਦੇਖ ਕੇ ਜ਼ਰੂਰ ਕਰਿਆ ਕਰੋ, ਜਿਹਦੇ ਨਾਲ ਤੁਹਾਨੂੰ ਸਾਨੂੰ ਜਿਹੜਾ ਕਿ ਹੌਸਲਾ ਮਿਲਦਾ ਤੁਹਾਡੇ ਛੋਟੇ ਜਿਹੇ ਕਮੈਂਟ ਨਾਲ। ਲਓ ਜੀ, ਆਪਾਂ ਪਿਛਲੇ ਵਾਲ ਆ ਜਿਹੜੇ ਹੁਣ ਪਾ ਤੇ, ਆਸਣ ਜਿਹੜੇ ਸੀ ਆਪਾਂ ਸਾਰੇ ਜੋੜ ਲਏ ਸੀ। ਆਪਾਂ ਜਿਹੜਾ ਸੈਂਟਰ 'ਚ ਇੱਕ ਕੱਟ ਲਗਾਇਆ ਹੋਇਆ ਸੀ ਨਾ, ਉੱਥੋਂ ਵਾਲ ਚੱਕ ਕੇ ਤੁਸੀਂ ਚਾਰ ਤੋਂ ਪੰਜ ਇੰਚ ਦਾ, ਚਾਰ ਵੀ ਪਾ ਸਕਦੇ ਹੋ, ਪੰਜ ਇੰਚ ਦਾ ਵੀ ਪਾ ਸਕਦੇ। ਇੱਕ ਵਾਲ ਆ ਜਿਹੜਾ ਅੱਗੇ ਨੂੰ ਪਹਿਲਾਂ ਸਭ ਤੋਂ ਪਹਿਲਾਂ ਇਹ ਵਾਲਾ ਵਾਲ ਪਾਉਣਾ, ਆਹ ਦੇਖੋ ਤੁਸੀਂ ਐਵੇਂ ਕਰਕੇ, ਠੀਕ ਆ। ਇਹ ਵਾਲ ਪਾ ਕੇ ਉਸ ਤੋਂ ਬਾਅਦ ਆ ਜਿਹੜੇ ਤੁਸੀਂ ਫਰਾ ਅੱਗੋਂ ਜਿਹੜੇ ਪਿਛਲੇ ਵਾਲ ਪਾਉਣੇ ਆ ਪਾ ਸਕਦੇ ਹੋ, ਜੇ ਨਹੀਂ ਪਾਉਣੇ ਨਾ ਪਾਓ, ਇਹਦੇ 'ਚ ਕੋਈ ਦਿੱਕਤ ਨਹੀਂ ਇਸ ਸਲਵਾਰ 'ਚ ਪਿਛਲੇ ਵਾਲਾਂ ਦੀ, ਕਿਉਂਕਿ ਇਹ ਸਲਵਾਰ ਦਾ ਫੇਰ ਆ ਜਿਹੜਾ ਐਟੋਮੈਟਿਕਲੀ ਬਹੁਤ ਜ਼ਿਆਦਾ ਖੁੱਲ੍ਹਾ ਹੁੰਦਾ ਅਤੇ ਜਿਹਦੇ ਨਾਲ ਆਪਣੇ ਆਸਣ ਨੂੰ ਕੋਈ ਖਿੱਚ ਨਹੀਂ ਪੈਂਦੀ। ਆਪਣੀਆਂ ਦੂਸਰੀਆਂ ਸਲਵਾਰਾਂ ਦੇ ਆਪਾਂ ਜਿਹੜੇ ਬੈਕ 'ਤੇ ਵਾਲ ਆ ਉਹ ਤਾਂ ਪਾਏ ਜਾਂਦੇ ਆ ਕਿ ਆਪਣੇ ਆਸਣ ਨੂੰ ਖਿੱਚ ਨਾ ਪਵੇ, ਠੀਕ ਆ। ਤਾਂ ਇਹਦੇ ਵਾਲਾਂ ਦੀ ਕੋਈ ਦਿੱਕਤ ਨਹੀਂ, ਤੁਸੀਂ ਪਾਉਣੇ ਆ ਪਾ ਚੱਕ ਸਕਦੇ ਹੋ, ਜੇ ਨਹੀਂ ਪਾਉਣੇ ਤਾਂ ਨਾ ਵੀ ਪਾਓ, ਇਹ ਕੋਈ ਦਿੱਕਤ ਨਹੀਂ ਹੈਗੀ, ਠੀਕ ਆ। ਅਤੇ ਆਪਾਂ ਜਿਹੜੇ ਇਹਦੇ 'ਚ ਜਿਹੜੇ ਵਾਲ ਆ ਜਿਹੜੇ ਪਾ ਲਏ ਆ ਬੈਕ ਸਾਈਡ 'ਤੇ, ਅਤੇ ਹੁਣ ਆਪਾਂ ਜਿਹੜੇ ਆ ਫਰੰਟ ਦੇ ਜਿਹੜੇ ਆ ਆਪਾਂ ਕੱਟ ਲਗਾਇਆ ਹੋਇਆ ਸੀ ਸੈਂਟਰ 'ਚ, ਸੈਂਟਰ ਕਰੀਜ ਦਾ, ਉਹਦੇ ਤੋਂ ਵਾਲ ਆ ਜਿਹੜਾ ਚਾਰ ਤੋਂ ਪੰਜ ਇੰਚ ਦਾ ਤੁਸੀਂ ਅੱਗੇ ਨੂੰ ਚੱਕ ਕੇ ਵਾਲ ਪਾਉਣਾ ਪਹਿਲਾਂ, ਫਿਰ ਆਪਾਂ ਅਗਲੇ ਵਾਲ ਪਾਉਣੇ ਆ, ਠੀਕ ਆ। ਇਹ ਆਪਾਂ ਤੁਹਾਨੂੰ ਦੱਸਤਾ, ਐਵੇਂ ਚੱਕ ਕੇ ਧਿਆਨ ਦੇ ਲਓ ਤੁਸੀਂ ਚੰਗੀ ਤਰ੍ਹਾਂ, ਐਵੇਂ ਚੱਕ ਕੇ ਇੱਕ ਵਾਲ ਪਾਉਣਾ ਹੀ ਪਾਉਣਾ ਇਹ ਤੁਸੀਂ, ਜਿਹੜੀ ਕਿ ਕਰੀਜ ਆਪਣੀ ਬਾਹਰ ਨੂੰ ਨਾ ਘੁੰਮੇ, ਸਲਵਾਰ ਆਪਣੀ ਜਿਹੜੀ ਬਾਹਰ ਨੂੰ ਨਾ। ਆਪਾਂ ਤੁਹਾਨੂੰ ਲਾਸਟ 'ਤੇ ਦਿਖਾਵਾਂਗੇ ਸਲਵਾਰ ਆ ਜਿਹੜੀ ਚੱਕ ਕੇ ਨਾ, ਜਦੋਂ ਸਲਵਾਰ ਸਾਰੀ ਬਣ ਜਾਂਦੀ ਚੱਕ ਕੇ ਤੁਸੀਂ ਦੇਖਿਆ ਕਰੋ, ਜੇ ਤਾਂ ਆਪਣੇ ਪਹੁੰਚੇ ਆ ਜਿਹੜੇ ਅੰਦਰ ਨੂੰ ਆਉਂਦੇ ਆ ਤਾਂ ਸਲਵਾਰ ਦੇ ਵਾਲ ਆ ਜਿਹੜੇ ਬਿਲਕੁਲ ਠੀਕ ਆ, ਨਹੀਂ ਘੁੰਮੂਗੀ। ਜੇ ਤੁਹਾਡਾ ਪਹੁੰਚਾ ਪਹਿਲਾਂ ਚੱਕਣ ਸਾਰ ਉੱਪਰ ਦੋਨਾਂ ਸੈਂਟਰ 'ਚੋਂ ਚੱਕੋਗੇ ਜਦੋਂ ਤੁਸੀਂ ਬੈਲਟ ਤੋਂ ਫੜ ਕੇ, ਜੇ ਤੁਹਾਡਾ ਪਹੁੰਚਾ ਬਾਹਰ ਨੂੰ ਜਾਂਦਾ ਤਾਂ ਇਹਦਾ ਮਤਲਬ ਤੁਹਾਡਾ ਵਾਲ ਆ ਜਿਹੜਾ ਪਾਈ ਸਲਵਾਰ 'ਤੇ ਵੀ ਬਾਹਰ ਨੂੰ ਹੀ ਜਾਊਗਾ। ਇਹ ਚੀਜ਼ ਦਾ ਧਿਆਨ ਰੱਖਿਆ ਕਰੋ ਤੁਸੀਂ ਜ਼ਰੂਰ, ਕੋਈ ਵੀ ਸਲਵਾਰ ਆ, ਚਾਹੇ ਉਹ ਪਟਿਆਲਾ ਸਿਲਾਈ ਸਲਵਾਰ ਆ, ਚਾਹੇ ਉਹ ਸਟੇਟ ਸਲਵਾਰ ਆ, ਚਾਹੇ ਉਹ ਆ farshi salwar ਆ, ਠੀਕ ਆ। ਜੇਕਰ ਚੱਕਣ ਦੇ ਉੱਪਰ ਨੂੰ ਚੱਕਣ 'ਤੇ ਆਪਾਂ ਤੁਹਾਨੂੰ ਲਾਸਟ 'ਤੇ ਚੱਕ ਕੇ ਦਿਖਾਵਾਂਗੇ, ਆਪਣੇ ਵਾਲ ਆ ਜਿਹੜੇ ਅੰਦਰ ਨੂੰ ਹੋਣਗੇ, ਜੇ ਬਾਹਰ ਨੂੰ ਜਾਂਦੇ ਆ ਤਾਂ ਇਹਦਾ ਮਤਲਬ ਆਪਣੇ ਵਾਲਾਂ 'ਚ ਕੋਈ ਦਿੱਕਤ ਆ। ਅਤੇ ਲਓ ਜੀ, ਆਪਾਂ ਜਿਹੜੇ ਵਾਲ ਆ ਦੋਵਾਂ ਸਾਈਡਾਂ ਤੋਂ ਜਿਹੜੇ ਕਰੀਜ਼ ਵਾਲੇ ਉਹ ਪਾ ਲਏ। ਹੁਣ ਆਪਾਂ ਪਾਵਾਂਗੇ ਸੈਂਟਰ 'ਚੋਂ ਜਿਹੜੇ ਕਿ ਫਰੰਟ ਦੇ ਵਾਲ ਪਾਉਣੇ ਆ, ਠੀਕ ਆ। ਉਹ ਵਾਲ ਆਪਾਂ ਛੇ ਸਾਢੇ ਛੇ ਇੰਚ 'ਚ ਹੀ ਪਾਉਣੇ ਹੁੰਦੇ ਆ, ਜ਼ਿਆਦਾ ਨਹੀਂ ਪਾਉਣੇ। ਬੈਲਟ ਦੇ ਅੱਗੇ ਅੱਗੇ ਛੇ ਤੋਂ ਵਿੱਚ ਪਾ ਸਕਦੇ ਹੋ ਤੁਸੀਂ, ਸਾਢੇ ਛੇ 'ਤੇ ਵੀ ਪਾ ਸਕਦੇ ਹੋ, ਪੰਜ 'ਤੇ ਵੀ ਪਾ ਸਕਦੇ ਹੋ, ਜ਼ਿਆਦਾ ਨਹੀਂ ਬਣਾਉਣੇ ਹੁੰਦੇ। ਆਪਾਂ ਬਣਾ ਲਈਏ ਬੈਲਟ। ਬੈਲਟ ਆਪਾਂ ਇਹਨਾਂ ਦੀ ਤਿੰਨ ਕੁ ਇੰਚ ਦੀ ਲਾਈ ਆ, ਤੁਸੀਂ ਇਹਦੇ 'ਚ ਲਾਸਟ ਵਾਰੀ ਬੈਲਟ ਵੀ ਜਿਵੇਂ ਆਪਾਂ ਮਤਲਬ ਪਲਾਜੋ ਦੇ ਪਾਉਣੇ ਉਵੇਂ ਵੀ ਪਾ ਸਕਦੇ ਹੋ ਤੇ ਤੁਸੀਂ ਨਾਲੇ ਵਾਲੇ ਵੀ ਪਾ ਸਕਦੇ ਹੋ, ਪਰ ਆਪਾਂ ਇਹ ਨਾਲੇ ਵਾਲੀ ਬਣਾਈ ਹੋਈ ਆ ਬੈਲਟ, ਬਸ ਛੋਟੀ ਬਣਾ ਲਈ ਆ। ਦੂਸਰੀ ਬੈਲਟ ਆ ਜਿਹੜੀ ਸਾਢੇ ਚਾਰ ਪੰਜ ਇੰਚ ਦੀ ਹੁੰਦੀ, ਆਪਾਂ ਇਹ ਬਣਾਈ ਆ ਤਿੰਨ ਇੰਚ ਦੀ ਬੈਲਟ, ਠੀਕ ਹੈ। ਇਹਦੇ ਬੈਲਟ ਆ ਜਿਹੜੀ ਥੋੜ੍ਹੀ ਜਿਹੀ ਛੋਟੀ ਲੱਗਦੀ, ਇਹ ਚੀਜ਼ ਦਾ ਧਿਆਨ ਜ਼ਰੂਰ ਰੱਖਿਓ ਤੁਸੀਂ। ਤੇ ਲਓ ਜੀ, ਆਪਾਂ ਬੈਲਟ ਬਣਾ ਲਈਏ। ਆਪਾਂ ਬੈਲਟ ਆ ਜਿਹੜੀ ਬੈਕ ਤੋਂ ਜੋੜਨੀ ਸ਼ੁਰੂ ਕਰਨੀ ਆ। ਅੱਗੇ ਨੂੰ ਆਪਾਂ ਤੁਹਾਨੂੰ ਦੱਸਿਆ ਵੀ ਛੇ ਸਾਢੇ ਛੇ ਇੰਚ ਤੇ ਵੀ ਪਾ ਸਕਦੇ ਹੋ, ਪੰਜ ਤੇ ਵੀ ਪਾ ਸਕਦੇ ਹੋ ਤੁਸੀਂ। ਆਪਾਂ ਨਿਸ਼ਾਨ ਲਾ ਲੈਣਾ ਜਿੰਨੇ ਇੰਚ ਵਿੱਚ ਵਲ ਪਾਉਣੇ ਆ। ਬਾਕੀ ਸਾਰੀ ਬੈਲਟ ਆਪਾਂ ਬੈਕ ਤੋਂ ਲੈ ਕੇ ਉੱਥੋਂ ਤੱਕ ਆਪਾਂ ਅਟੈਚ ਕਰ ਦੇਣੀ ਆ ਸਲਵਾਰ ਤੇ, ਠੀਕ ਆ। ਤੇ ਉਸ ਤੋਂ ਬਾਅਦ ਆਪਾਂ ਜਿਹੜਾ ਬੈਲਟ ਦਾ ਅਗਲਾ ਅਗਲਾ ਹਿੱਸਾ ਜਿੰਨੇ 'ਚ ਆਪਾਂ ਪਾਏ ਨਿਸ਼ਾਨ ਲਾਇਆ ਹੋਊਗਾ, ਓਨੇ ਓਨੇ ਹਿੱਸੇ 'ਚ ਆਪਾਂ ਜਿਹੜੇ ਉਹ ਵਾਲ ਆ ਫਿੱਟ ਕਰ ਦੇਣੇ ਜਿੰਨੀ ਆਪਣੀ ਸਲਵਾਰ ਦੇ ਆ। ਵੱਡੇ ਛੋਟੇ ਇਹਨਾਂ ਦਾ ਕੋਈ ਦਿੱਕਤ ਨਹੀਂ, ਤੁਸੀਂ ਵਾਲ ਢਾਈ ਤਿੰਨ ਇੰਚ ਤੋਂ ਵੀ ਚੱਕ ਕੇ ਪਾ ਸਕਦੇ ਹੋ, ਦੋ ਇੰਚ ਤੋਂ ਵੀ ਪਾ ਸਕਦੇ ਹੋ। ਛੋਟੇ ਛੋਟੇ ਤਾਂ ਜ਼ਿਆਦਾ ਪੈ ਜਾਣਗੇ, ਜੇ ਵੱਡੇ ਵੱਡੇ ਪਾਉਣੇ ਆ ਚਾਰ ਤੋਂ ਪੰਜ ਵਾਲ ਵੱਡੇ ਵੱਡੇ ਵੀ ਪਾ ਸਕਦੇ ਹੋ, ਠੀਕ ਆ। ਇਹ ਕੋਈ ਇਹ ਨਹੀਂ ਚੀਜ਼ ਮਾਇਨੇ ਰੱਖਦੀ ਵੀ ਤੁਸੀਂ ਵਾਲ ਆ ਜਿਹੜੀ ਇਹ ਕੋਈ ਮਿਣਤੀ ਨਹੀਂ ਹੁੰਦੀ ਵਾਲਾਂ ਦੀ ਵੀ ਤੁਸੀਂ ਤਿੰਨ ਇੰਚ ਦਾ ਵਾਲ ਪਾਉਣਾ, ਚਾਰ ਦਾ ਪਾਉਣਾ, ਦੋ ਦਾ ਪਾਉਣਾ, ਇਹ ਤੁਹਾਡੇ ਮਤਲਬ ਫੇਰ ਦੇ ਹਿਸਾਬ ਨਾਲ ਆ। ਤੁਸੀਂ ਥੋੜ੍ਹੇ ਜਿਹੇ ਵਾਲ ਪਾਉਣਾ ਚਾਹੁੰਦੇ ਹੋ ਪੰਜ ਕੁ, ਤਾਂ ਤੁਸੀਂ ਥੋੜ੍ਹਾ ਜਿਹਾ ਜ਼ਿਆਦਾ ਕੱਪੜਾ ਲੈ ਕੇ, ਪਰ ਵਾਲ ਆ ਜਿਹੜੇ ਦੋਨਾਂ ਸਾਈਡਾਂ ਦੇ ਇੱਕੋ ਜਿਹੇ ਹੋਣੇ ਚਾਹੀਦੇ ਆ, ਇਹ ਚੀਜ਼ ਦਾ ਧਿਆਨ ਜ਼ਰੂਰ ਰੱਖਣਾ। ਇਹ ਨਹੀਂ ਵੀ ਇੱਕ ਸਾਈਡ ਆਪਾਂ ਬਰੀਕ ਵਾਲ ਪਾ ਤੇ ਇੱਕ ਸਾਈਡ ਆਪਾਂ ਮੋਟੇ ਚਾਰ ਪੰਜ ਹੀ ਪਾਏ, ਇੱਕ ਸਾਈਡ ਅੱਠ ਦਸ ਵਾਲ ਕਰਤੇ, ਇਹ ਚੀਜ਼ ਨਹੀਂ ਹੋਣੀ ਚਾਹੀਦੀ। ਬਸ ਵਾਲ ਪਾਉਣੇ ਆ ਇੱਕੋ ਜਿਹੇ ਪਾਉਣੇ ਆ, ਚਾਹੇ ਤੁਸੀਂ ਮਤਲਬ ਵੱਡੇ ਪਾਓ ਚਾਹੇ ਛੋਟੇ ਪਾਓ, ਇੱਕੋ ਜਿਹੇ ਪਾਉਣੇ ਆ, ਠੀਕ ਹੈ। ਇਹ ਚੀਜ਼ ਦਾ ਧਿਆਨ ਜ਼ਰੂਰ ਰੱਖਣਾ। ਲਓ ਜੀ, ਹੁਣ ਆਪਾਂ ਜਿੱਥੋਂ ਤੱਕ ਆਪਣਾ ਵਲ ਪਾਇਆ ਹੋਇਆ ਸੀ ਉੱਥੋਂ ਤੱਕ ਪਹੁੰਚ ਗਏ ਆਪਾਂ। ਇਹ ਕਰੀਜ ਵਾਲਾ ਵਲ ਆ ਜਿਹੜਾ ਕਿ ਇਹ ਆਪਣੀ ਸਲਵਾਰ ਆ ਅੱਗੇ ਹੀ ਰਹੂਗੀ ਬਸ ਇਹਦੇ ਨਾਲ। ਇਹ ਆਪਾਂ ਤਾਂ ਪਹਿਲਾਂ ਹੀ ਪਾਇਆ ਹੋਇਆ, ਇਹਦੇ 'ਚ ਇਹ ਪਹਿਲਾਂ ਹੀ ਪੈਂਦਾ ਵਲ, ਇਹ ਧਿਆਨ ਰੱਖਣਾ। ਦੂਸਰਿਆਂ 'ਚ ਤਾਂ ਆਪਣੇ ਪੌਂਚਾ ਵਗੈਰਾ ਪਾਇਆ ਹੁੰਦਾ, ਉਹਦੇ 'ਚ ਆਪਾਂ ਸੈਂਟਰ 'ਚ ਨਿਸ਼ਾਨ ਲਾ ਲੈਂਦੇ ਹਾਂ, ਪਰ ਇਹਦੇ 'ਚ ਆਪਾਂ ਇਹ ਚੀਜ਼ ਨੂੰ ਧਿਆਨ ਜ਼ਰੂਰ ਰੱਖਣਾ। ਲਓ ਜੀ, ਆਪਣੇ ਵਾਲ ਆ ਜਿਹੜੇ ਕੰਪਲੀਟ ਹੋ ਗਏ। ਹੁਣ ਆਪਾਂ ਕਰਾਂਗੇ ਬੈਲਟ ਅਟੈਚ ਫਰੰਟ ਤੇ। ਹੁਣ ਆਪਾਂ ਜੋੜਨੀ ਇਹਦੀ ਮੂਹਰੀ। ਮੂਹਰੀ ਆਪਾਂ ਛੇ ਇੰਚ ਦੀ ਬਣਾਵਾਂਗੇ, ਕੋਈ ਸੱਤ ਦੀ ਬਣਾਈ ਜਾਂਦਾ, ਕੋਈ ਅੱਠ ਦੀ, ਪਰ ਆਪਾਂ ਨਾਰਮਲ ਜਿਹੀ ਬਣਾਵਾਂਗੇ, ਨਾ ਤਾਂ ਜ਼ਿਆਦਾ ਹੋਵੇ। ਛੇ ਇੰਚ ਦੀ ਆਪਾਂ ਲਾਵਾਂਗੇ ਬੁਕਰਮ। ਤੁਸੀਂ ਇਸ ਤੋਂ ਘੱਟ ਵੀ ਲਾ ਸਕਦੇ ਹੋ, ਪੰਜ ਦੀ, ਚਾਰ ਦੀ ਵੀ ਲਾ ਸਕਦੇ ਹੋ, ਬਰੀਕ ਦੋ ਇੰਚ ਵਾਲੇ ਵੀ ਮਤਲਬ ਲੰਬਾਈ ਵੱਧ ਰੱਖ ਕੇ ਬਣਾ ਸਕਦੇ ਹੋ, ਜਿਹੜੇ ਆਪਾਂ ਤੁਹਾਨੂੰ ਕਟਿੰਗ 'ਚ ਚੀਜ਼ ਦੱਸੀ ਹੋਈ ਆ, ਠੀਕ ਆ। ਤੇ ਆਪਾਂ ਛੇ ਇੰਚ ਦੇ ਬਣਾਵਾਂਗੇ ਤਾਂ ਆਪਾਂ ਛੇ ਇੰਚ ਦੀ ਜਿਹੜੀ ਕੀ ਆ ਬੁਕਰਮ ਆ, ਪੇਸਟਿੰਗ ਪੱਟੀ ਨਾਲ ਵੀ ਬਣਾ ਸਕਦੇ ਹਾਂ ਤੇ ਬੁਕਰਮ ਨਾਲ। ਆਪਾਂ ਬੁਕਰਮ ਆ ਜਿਹੜੀ ਕਟਿੰਗ ਕਰ ਲਈ ਆ, ਠੀਕ ਹੈ। ਇਹਨੂੰ ਆਪਾਂ।
ਇਹਨੂੰ ਆਪਾਂ ਕੱਪੜੇ ਦੇ ਮਤਲਬ ਪ੍ਰੈਸ ਦੇ ਨਾਲ ਜਿਹੜਾ ਚਿਪਕੇ ਲਿਆ ਕੱਪੜੇ 'ਤੇ, ਠੀਕ ਆ। ਅਤੇ ਹੁਣ ਆਪਾਂ ਇੱਕ ਸਾਈਡ ਇਹਦੀ ਜਿਹੜੀ ਆ ਫੋਲਡ ਕਰਨੀ ਆ। ਦੇਖੋ, ਫੋਲਡ ਆਪਾਂ ਇੱਕ ਸਾਈਡ ਤੋਂ ਕਰਨੀ, ਇੱਕ ਸਾਈਡ ਤਾਂ ਆਪਣਾ ਕੱਪੜਾ ਰੱਖਿਆ ਹੋਇਆ ਸੀ, ਠੀਕ ਆ। ਫਿਰ ਇਹਨੂੰ ਆਪਾਂ ਉਹਦੇ ਨਾਲ ਅਟੈਚ ਕਰ ਲੈਣਾ ਸਲਵਾਰ ਨਾਲ, ਅਤੇ ਸਲਵਾਰ ਨਾਲ ਅਟੈਚ ਜਿਵੇਂ ਨੋਰਮਲ ਪੌਂਚਾ ਆਪਾਂ ਪਹਿਲਾਂ ਹੀ ਦੂਸਰੀਆਂ ਸਲਵਾਰਾਂ ਦੀ ਮੂਹਰੀ ਅਟੈਚ ਕਰਦੇ ਹੋ, ਉਵੇਂ ਹੀ ਕਰ ਸਕਦੇ ਹੋ, ਠੀਕ ਹੈ। ਤੁਸੀਂ ਜਿਹੜੇ ਵੀ ਤਰੀਕੇ ਨਾਲ ਮੂਹਰੀ ਅਟੈਚ ਕਰਦੇ ਹੋ, ਉਸੇ ਤਰੀਕੇ ਨਾਲ ਕਰ ਲਓ। ਬਸ ਇਹਦੀ ਬੁਕਰਮ ਆ ਜਿਹੜੀ ਬਸ ਥੋੜ੍ਹੀ ਜਿਹੀ ਜ਼ਿਆਦਾ ਚੌੜੀ ਹੋਣੀ ਚਾਹੀਦੀ ਹੈ ਬਸ। ਅਤੇ ਪੌਂਚੇ ਇੱਕ ਚੀਜ਼ ਹੋਰ ਹੈ, ਇਹਦੇ ਪੌਂਚੇ ਮਤਲਬ ਕਈ ਤਾਂ ਐਵੇਂ ਆ, ਮਤਲਬ ਖਾਲੀ ਵੀ ਛੱਡ ਸਕਦੇ ਹੋ ਤੁਸੀਂ ਅਤੇ ਵਿੱਚੋਂ ਲਾਈਨਾਂ ਵੀ ਮਾਰ ਸਕਦੇ ਆ, ਪਰ ਮੈਂ ਜਿਹੜੀਆਂ ਸਿੱਧੀਆਂ ਲਾਈਨਾਂ ਛੇ ਤੋਂ ਸੱਤ ਮਾਰੀਆਂ, ਵਿੱਚ ਸਕਰੋਲ ਨਹੀਂ ਮਾਰੀ, ਸਿੰਪਲ ਸਿੱਧੀਆਂ ਲਾਈਨਾਂ ਮਾਰੀਆਂ ਬਸ, ਠੀਕ ਆ। ਅਤੇ ਆਪਾਂ ਲਾਸਟ 'ਤੇ ਤੁਹਾਨੂੰ ਪਿੱਕ ਲਾ ਦਿਆਂਗੇ, ਉਸ ਚੀਜ਼ 'ਚ ਤੁਸੀਂ ਦੇਖ ਲਿਓ। ਲਓ ਜੀ, ਆਪਣੀ ਸਲਵਾਰ ਦੇਖੋ, ਮੋਰੀ ਹੈ ਜਿਹੜੀ ਇਹ ਜੁੜ ਗਈ ਆ, ਠੀਕ ਆ। ਤੇ ਇਹਦੇ 'ਚ ਆਪਾਂ ਮਾਰ ਲਾਂਗੇ ਲਾਈਨਾਂ ਨੋਰਮਲ। ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ, ਠੀਕ ਆ। ਅਤੇ ਚੈਨਲ ਨੂੰ ਜੇ ਨਵੇਂ ਹੋ ਤਾਂ ਸਬਸਕ੍ਰਾਈਬ ਕਰ ਲਓ, ਤਾਂ ਕਿ ਜਿਹੜੀਆਂ ਆਪਣੀਆਂ ਵੀਡੀਓ ਸਟਿਚਿੰਗ ਨਾਲ ਬਹੁਤ ਸਾਰੀਆਂ ਆਪਾਂ ਆਪਾਂ ਆਪਣੇ ਚੈਨਲ 'ਤੇ ਆਉਂਦੀਆਂ ਤਾਂ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਜਾਣ, ਤਾਂ ਤਾਂ ਕਿ ਆਪਾਂ ਉਹ ਚੀਜ਼ ਤੁਹਾਡੇ ਨਾਲ ਸ਼ੇਅਰ ਕਰਦੇ ਰਹਿੰਦੇ ਹਾਂ ਜਿਹੜੀ ਆਪਾਂ ਨੂੰ ਆਉਂਦੀ ਹੈ। ਕਿਉਂਕਿ ਮੈਨੂੰ ਐਂ ਹੁੰਦਾ ਵੀ ਚਲੋ ਕਿਸੇ ਭੈਣ ਦੀ ਕੋਈ ਹੈਲਪ ਹੋ ਜਾਂਦੀ ਹੈ। ਕਈ ਵਾਰੀ ਆਪਾਂ ਨੂੰ ਐਵੇਂ ਹੁੰਦਾ, ਅਸੀਂ ਵੀ ਬਹੁਤ ਕੁਝ ਸਿੱਖਦੇ ਹਾਂ, ਐਂ ਨਹੀਂ ਵੀ ਅਸੀਂ ਇਕੱਲਾ ਮਤਲਬ YouTube ਤੋਂ ਬਹੁਤ ਚੀਜ਼ਾਂ ਅਸੀਂ ਵੀ ਕਈਆਂ ਦੀਆਂ ਹੋਰ ਹੋਰ ਜਿਹੜੇ ਵੱਡੇ ਕ੍ਰੀਏਟਰ ਆ ਉਹਨਾਂ ਤੋਂ ਸਿੱਖਦੇ ਹਾਂ, ਹਜੇ ਤੱਕ ਵੀ ਸਿੱਖਦੇ ਹਾਂ। ਇਸ ਕਰਕੇ ਅਤੇ ਆਪਾਂ ਲਓ ਜੀ ਹੁਣ ਮੂਹਰੀ ਜਿਹੜੀ ਬਣਾ ਲਈ ਆ, ਬਸ ਇਹਦੇ 'ਚ ਆਪਾਂ ਸਿੰਪਲ ਜਿਹੀਆਂ ਸਿੱਧੀਆਂ ਛੇ ਤੋਂ ਸੱਤ ਲਾਈਨਾਂ ਮਾਰੀਆਂ ਸੀ ਬਸ, ਹੋਰ ਕੁਛ ਨਹੀਂ ਕੀਤਾ। ਕੋਈ ਆਪਾਂ ਸਕਰੋਲ ਨਹੀਂ ਲਾਈ, ਕੋਈ ਡਿਜ਼ਾਈਨਿੰਗ ਨਹੀਂ ਦਿੱਤੀ, ਸਿੰਪਲ ਲਾਈਨਾਂ ਮਾਰੀਆਂ, ਕੋਈ ਲੇਸ ਨਹੀਂ ਦਿਖਾਈ ਆਪਾਂ, ਇਹ ਸਿੰਪਲ ਆਪਾਂ ਬਣਾਈ ਆ ਮੂਹਰੀ, ਠੀਕ ਹੈ ਇਹਦੀ। ਅਤੇ ਬਹੁਤ ਸੋਹਣੀ ਤਿਆਰ ਹੋਈ ਫਰਸੀ ਸਲਵਾਰ, ਮੈਂ ਮੇਰੇ ਮਤਲਬ ਜਿੱਥੋਂ ਤੱਕ ਉਮੀਦ ਸੀ ਉਸ ਤੋਂ ਵੀ ਜ਼ਿਆਦਾ ਸੋਹਣੀ ਹੋਈ। ਲਓ ਜੀ, ਆਪਣੀ ਜਿਹੜੀ ਸਲਵਾਰ ਆ ਬਣ ਗਈ। ਪੌਂਚਾ ਆਪਾਂ ਰੱਖਿਆ ਇਹਨਾਂ ਦਾ ਗਿਆਰਾਂ ਇੰਚ, ਠੀਕ ਆ, ਗਿਆਰਾਂ ਇੰਚ। ਤੁਸੀਂ ਵੱਧ ਘੱਟ ਰੱਖ ਸਕਦੇ ਆਪ ਹਿਸਾਬ ਨਾਲ, ਦਸ ਤੋਂ ਵੱਧ ਵੱਧ ਰੱਖਿਓ, ਫੇਰ ਹੀ ਫਰਸ਼ੀ ਸੋਹਣੀ ਲੱਗਦੀ ਹੈ ਵੈਸੇ, ਮਤਲਬ ਦਸ ਤੋਂ ਘੱਟ ਨਾ ਹੋਵੇ। ਅਤੇ ਵੱਧ ਤੁਸੀਂ ਜਿੰਨਾ ਮਰਜ਼ੀ ਰੱਖ ਸਕਦੇ, ਬਾਰਾਂ ਦਾ, ਤੇਰਾਂ ਦਾ, ਆਪਦੇ ਪੈਰ ਦੀ ਲੰਬਾਈ ਦੇ ਹਿਸਾਬ ਨਾਲ ਵੀ ਰੱਖ ਸਕਦੇ ਹੋ, ਕਿਉਂਕਿ ਪੈਰ ਤੋਂ ਥੋੜ੍ਹਾ ਜਿਹਾ ਵੱਡਾ ਵੀ ਇਹ ਪੌਂਚਾ ਜਿਹੜਾ ਚੱਲ ਜਾਂਦਾ।
ਸਲਵਾਰ ਬਣ ਕੇ ਜਿਹੜੀ ਤਿਆਰ ਹੋ ਗਈ ਆ।
ਵੈਸੇ ਨਾ ਆਪਾਂ ਤਾਂ ਇਹ ਸਲਵਾਰਾਂ ਪਹਿਲਾਂ ਪਾਈਆਂ ਹੋਈਆਂ, ਆਹ ਦੇਖੋ ਤੁਸੀਂ ਹੁਣ।
ਹੁਣ ਆਪਾਂ ਤੁਹਾਨੂੰ ਦਿਖਾਉਣੇ ਆ ਫੁੱਲ ਲੁੱਕ। ਆ ਦੇਖੋ, ਇਹਦੇ ਪੌਂਚੇ ਜਿਹੜੇ ਦੋਨੇ ਅੰਦਰ ਨੂੰ ਆਈ ਜਾਂਦੀਆਂ ਕਰੀਜਾਂ, ਇਹਦਾ ਮਤਲਬ ਇਹਦੇ ਵਾਲ ਠੀਕ ਆ। ਤੇ ਆਹ ਦੇਖੋ, ਤੁਸੀਂ ਪਾਈ ਹੋਈ ਵੀ ਚੈੱਕ ਕਰੋ, ਬਿਲਕੁਲ ਐਡੀ ਸੋਹਣੀ ਲੱਗਦੀ ਸੀ, ਬਹੁਤ ਸੋਹਣੀ ਬਣੀ ਸੀਗੀ ਇਹ। ਤਾਂ ਚਲੋ ਜੀ, ਠੀਕ ਆ, ਅੱਜ ਲਈ ਇੰਨਾ ਹੀ ਕਾਫੀ ਹੈ। ਜੇ ਫਿਰ ਵੀ ਕੁਛ ਆਪਾਂ ਨੂੰ ਤੁਹਾਨੂੰ ਨਾ ਸਮਝ ਹੋਇਆ ਤੇ ਆਪਾਂ ਨੂੰ ਕਮੈਂਟਾਂ 'ਚ ਪੁੱਛ ਸਕਦੇ ਹੋ। ਓਕੇ ਬਾਏ, ਮਿਲਾਂਗੇ ਕੱਲ੍ਹ ਦੀ ਵੀਡੀਓ 'ਚ, ਤਦ ਤੱਕ ਰੱਬ ਰਾਖਾ। ਓਕੇ ਜੀ।